ਪੰਛੀਆਂ ਨੇ ਜਿੱਥੇ ਲਾਇਆ ਹੈ ਡੇਰਾ, ਜੰਗਲੀ ਜੀਵਾਂ ਦਾ ਇਹ ਰਹਿਣ ਬਸੇਰਾ, ਜੰਗਲੀ ਜੀਵ sanctuary ਕਥਲੋਰ ਕੁਸ਼ਲਿਆ ਨਾਮ ਹੈ। ਤੁਹਾਨੂੰ ਦੱਸਦੇ ਕੁਝ ਪਲ ਸਾਂਝੇ ਜਿਹੜੇ ਆ MH Punjab channel ਦੇ ਟੀਮ ਦੇ ਵੱਲੋਂ ਇਸ ਵਾਇਲਡ ਲਾਈਫ sanctuary ਦੇ ਨਾਲ ਸਾਂਝੇ ਕੀਤੇ ਗਏ, ਜਿੱਥੇ ਸ਼ਾਸਨ ਤੇ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਹੀ ਵਾਇਲਡ ਲਾਈਫ sanctuary ਇੱਕ ਵਾਰ ਫਿਰ ਤੋਂ ਹਰੀ ਭਰੀ ਵੇਖਣ ਨੂੰ ਮਿਲੀ। ਸਾਨੂੰ ਪਿਕਨਿਕ ਮਨਾਉਣ ਦੇ ਲਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਪਰ ਅਸੀਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਲਕਾ ਭੋਆ ਦੇ ਪਿੰਡ ਕਥਲੋਰ ਵਾਇਲਡ ਲਾਈਫ sanctuary ਨੂੰ ਇੱਕ ਵਾਰ ਫਿਰ ਤੋਂ ਜਿਹੜਾ ਹਰਿਆ ਭਰਿਆ ਕੀਤਾ।
ਸਾਨੂੰ ਪਹਿਲਾਂ ਵੱਡੀਆਂ ਸਿਟੀਆਂ ਜਾਣਾ ਪੈਂਦਾ ਸੀ, ਜਿਵੇਂ ਚੰਡੀਗੜ੍ਹ। ਹੁਣ ਸਾਡੇ ਇਸੇ ਸ਼ਹਿਰ ਵਿੱਚ ਵੀ ਇਹ ਚੀਜ਼ ਹੈਗੀ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ।
ਸ਼ਾਸਨ ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਦੁਬਾਰਾ ਹਰਾ ਭਰਾ ਕੀਤਾ ਗਿਆ। ਤਾਂ ਅਸੀਂ ਕਾਫੀ ਦੇਰ ਬਾਅਦ ਇੱਥੇ ਆਉਣਾ ਹੋਇਆ ਤੇ ਅਸੀਂ ਤਾਂ ਸੋਚ ਰਹੇ ਸੀ ਕਿ ਜ਼ਿਆਦਾ ਨੁਕਸਾਨ ਹੋ ਗਿਆ ਹੋਣਾ, ਪਰ ਨਹੀਂ, ਜਦੋਂ ਇੱਥੇ ਆ ਕੇ ਦੇਖਿਆ ਤੇ ਨਜ਼ਾਰਾ ਕੁਛ ਹੋਰ ਸੀ।
ਸਾਡੇ ਡਿਪਾਰਟਮੈਂਟ ਵੱਲੋਂ, ਮੰਤਰੀ ਸਾਹਿਬ ਵੱਲੋਂ ਔਰ ਲੋਕਲ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਹਰੀ ਭਰੀ। ਇੱਕ ਪਠਾਨਕੋਟ ਦੀ ਨਹੀਂ, ਇਸ punjab ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ, ਜਿੱਥੇ ਕਿ ਆਪਾਂ ਨੂੰ ਜੰਗਲੀ ਜਾਨਵਰ ਤੇ ਦਰਖਤ ਉਹ ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਹਾਂ।
ਪੰਛੀਆਂ ਨੇ ਜਿੱਥੇ ਲਾਇਆ ਹੈ ਡੇਰਾ, ਜੰਗਲੀ ਜੀਵਾਂ ਦਾ ਇਹ ਰਹਿਣ ਬਸੇਰਾ, ਜੰਗਲੀ ਜੀਵ sanctuary ਕਥਲੋਰ ਕੁਸ਼ਲਿਆ ਨਾਮ ਹੈ ਮੇਰਾ। ਸਤਿ ਸ਼੍ਰੀ ਅਕਾਲ ਜੀ, MH Punjab ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵੇਲੇ ਵਾਇਲਡ ਲਾਈਫ sanctuary ਕਥਲੋਰ ਵਿਖੇ ਖੜੇ ਹਾਂ, ਜਿਹਨੂੰ picnic point ਮੰਨਿਆ ਜਾਂਦਾ। ਤੁਹਾਨੂੰ ਦੱਸ ਦਈਏ, ਪਿਛਲੇ ਕੁਝ ਮਹੀਨੇ ਕਿਸੇ ਕਾਰਨਾਂ ਕਰਕੇ ਇਸ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਇਹ ਜੰਗਲ ਜਿਹੜਾ ਸੜ ਕੇ ਸੁਆਹ ਹੋ ਗਿਆ ਸੀ। ਇਸ ਜੰਗਲ ਦੀ ਵਿੱਚ ਜਿਹੜੀ ਅੱਗ ਲੱਗਦੀ ਹੈ, ਇਸ ਅੱਗ ਦੇ ਵਿੱਚ ਬੇਜ਼ੁਬਾਨੇ ਪੰਛੀ, ਪਸ਼ੂ ਤੇ ਜਾਨਵਰ ਜਿਹੜੇ ਸੜ ਕੇ ਸੁਆਹ ਹੋ ਜਾਂਦੇ ਨੇ। ਉਸ ਤੋਂ ਬਾਅਦ ਵਾਇਲਡ ਲਾਈਫ sanctuary ਕੁਝ ਮਹੀਨਿਆਂ ਦੇ ਲਈ ਬੰਦ ਕਰ ਦਿੱਤੀ ਜਾਂਦੀ ਹੈ। ਅੱਜ ਤੁਹਾਨੂੰ ਦੱਸ ਦਈਏ, ਕੁਝ ਪਲ ਸਾਂਝੇ ਜਿਹੜੇ ਆ MH Punjab channel ਦੇ ਟੀਮ ਦੇ ਵੱਲੋਂ ਇਸ ਵਾਇਲਡ ਲਾਈਫ sanctuary ਦੇ ਨਾਲ ਸਾਂਝੇ ਕੀਤੇ ਗਏ, ਜਿੱਥੇ ਸ਼ਾਸਨ ਤੇ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਹੀ ਵਾਇਲਡ ਲਾਈਫ sanctuary ਇੱਕ ਵਾਰ ਫਿਰ ਤੋਂ ਹਰੀ ਭਰੀ ਵੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਦੂਰ ਦੁਰਾਡੇ ਤੋਂ ਲੋਕੀ ਜਿਹੜੇ ਇਸ ਵਾਇਲਡ ਲਾਈਫ sanctuary ਵਿੱਚ ਘੁੰਮਣ ਦੇ ਲਈ ਆਏ, ਜਿੱਥੇ ਵਾਇਲਡ ਲਾਈਫ sanctuary ਵਿੱਚ ਜਿਹੜੇ ਆ ਬੋਟਿੰਗ ਦੇ ਖਾਸੇ ਪ੍ਰਬੰਧ ਕੀਤੇ ਗਏ ਨੇ, ਬੱਚਿਆਂ ਦੇ ਲਈ ਖੇਡਣ ਦੇ ਲਈ ਖਿਡੌਣੇ ਤੇ ਝੂਲੇ ਵਗੈਰਾ ਲਗਾਏ ਗਏ ਹਨ। ਜਦੋਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ, ਪਹਿਲਾਂ ਸਾਨੂੰ ਪਿਕਨਿਕ ਮਨਾਉਣ ਦੇ ਲਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਪਰ ਅਸੀਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਲਕਾ ਭੋਆ ਦੇ ਪਿੰਡ ਕਥਲੋਰ ਵਾਇਲਡ ਲਾਈਫ sanctuary ਨੂੰ ਇੱਕ ਵਾਰ ਫਿਰ ਤੋਂ ਜਿਹੜਾ ਹਰਿਆ ਭਰਿਆ ਕੀਤਾ, ਜਿੱਥੇ ਅਸੀਂ ਆਪਣੀ ਫੈਮਿਲੀ ਦੇ ਨਾਲ ਫਿਰ ਤੋਂ ਇਸ ਵਧੀਆ ਲੋਕੇਸ਼ਨ ਦੇ ਵਿੱਚ ਆ ਕੇ ਆਪਣੀ ਫੈਮਿਲੀ ਦੇ ਨਾਲ ਕੁਝ ਪਲ ਜਿਹੜੇ ਆ ਸਾਂਝੇ ਕਰ ਸਕਦੇ ਹਾਂ। ਆਓ ਵੇਖਦੇ ਹਾਂ ਰਿਪੋਰਟ ਤੇ ਸੁਣਦੇ ਹਾਂ ਕੀ ਕਹਿਣਾ ਹੈ ਦੂਰ ਦੁਰਾਡੇ ਤੋਂ ਆਏ ਹੋਏ ਲੋਕਾਂ ਦਾ ਤੇ DFO Paramjit ਹੋਣਾਂ ਦਾ ਇਸ ਪੂਰੀ ਰਿਪੋਰਟ ਦੇ ਲਈ।
ਅਸੀਂ ਗੁਰਦਾਸਪੁਰ ਤੋਂ।
ਮੇਰਾ ਨਾਮ ਸੰਦੀਪ ਕੌਰ ਹੈ, ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਇੱਥੇ ਬਹੁਤ ਅੱਛਾ ਵਿਊ ਹੈ ਬੱਚਿਆਂ ਲਈ, ਮਤਲਬ ਬੋਟਿੰਗ ਵਗੈਰਾ ਵੀ ਹੈਗੀ ਆ, ਵੱਡੇ ਵੀ ਕਰ ਸਕਦੇ ਆ ਤੇ ਝੂਲੇ ਵੀ ਹੈ ਇੱਥੇ, ਫੋਟੋਜ਼ ਕਲਿੱਕ ਕਰਨ ਵੀ ਵਿਊ ਅੱਛਾ ਆ। ਤੇ ਵੈਸੇ ਵੀ ਇੱਥੇ ਮਤਲਬ ਅਸੀਂ ਵੀ ਬੋਟਿੰਗ ਕੀਤੀ, ਸਾਨੂੰ ਬਹੁਤ ਅੱਛਾ ਲੱਗਾ। ਤੁਸੀਂ ਵੀ ਬੋਟਿੰਗ ਕਰ ਸਕਦੇ ਹੋ ਇੱਥੇ ਆ ਕੇ। ਸਾਨੂੰ ਪਹਿਲਾਂ ਵੱਡੀਆਂ ਸਿਟੀਆਂ ਜਾਣਾ ਪੈਂਦਾ ਸੀ, ਜਿਵੇਂ ਚੰਡੀਗੜ੍ਹ। ਹੁਣ ਸਾਡੇ ਇਸੇ ਸ਼ਹਿਰ ਵਿੱਚ ਵੀ ਇਹ ਚੀਜ਼ ਹੈਗੀ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ ਵਾ। ਤੇ ਤੁਸੀਂ ਵੱਧ ਤੋਂ ਵੱਧ ਇੱਥੇ ਘੁੰਮਣ ਆਓ, ਬੱਚਿਆਂ ਨੂੰ ਲੈ ਕੇ ਆਓ, ਬੋਟਿੰਗ ਵਗੈਰਾ ਕਰੋ ਤੇ ਬਹੁਤ ਅੱਛਾ ਵਿਊ ਹੈ ਇੱਥੇ, ਇੰਜੋਏ ਕਰੋ।
ਮੇਰਾ ਨਾਮ ਸਿਮਰਨਪਾਲ ਸਿੰਘ। ਅਸੀਂ ਸਾਰੀ ਫੈਮਿਲੀ ਗੁਰਦਾਸਪੁਰ ਤੋਂ ਆਏ ਹਾਂ। ਸਾਨੂੰ ਇੱਥੇ ਇੱਕ ਵਿਆਹ ਸੀ, ਅਸੀਂ ਅਸਲੀ ਵਿਆਹ ਦੇਖਣ ਆਏ ਸੀ। ਕਾਫੀ ਟਾਈਮ ਤੋਂ ਅਸੀਂ ਕਿ ਕਥਲੋਰ ਦੇਖਣਾ ਵਾ ਕਿ ਇੱਥੇ ਕੋਈ ਨਾ ਬਹੁਤ ਵਧੀਆ ਕਿਤੇ ਘੁੰਮਣ ਫਿਰਨ ਨੂੰ ਜਗ੍ਹਾ ਬਣੀ ਹੋਈ ਆ, ਤੇ ਉਹ ਦੇਖਣ ਲਈ ਅਸੀਂ ਇੱਧਰ ਨੂੰ ਆ ਗਏ ਤੇ ਇੱਥੇ ਦੇਖਿਆ ਘੁੰਮ ਕੇ ਬਹੁਤ ਵਧੀਆ ਲੱਗਾ। ਇੱਥੇ ਬੋਟਿੰਗ ਕਰਨ ਨੂੰ ਵੀ ਹੈਗਾ ਵਾ ਤੇ ਆਪਾਂ ਬੋਟਿੰਗ ਵੀ ਕੀਤੀ ਤੇ ਬਹੁਤ ਵਧੀਆ ਲੱਗਾ ਘੁੰਮ ਕੇ। ਬਾਕੀ ਹਜੇ ਘੁੰਮਦੇ ਪਏ ਆ, ਦੇਖਦੇ ਆ ਅੱਗੇ ਕੀ। ਜਿੱਦਾਂ ਅਸੀਂ ਇੱਥੇ ਆਏ ਆ, ਇੱਦਾਂ ਹੀ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਇੱਥੇ ਇੱਕ ਵਾਰੀ ਆ ਕੇ ਦੇਖਿਆ ਜਾਏ। picnic point ਬਹੁਤ ਵਧੀਆ ਵਾ, ਜਿਵੇਂ ਕਿ ਬੋਟਿੰਗ ਹੈਗੀ ਆ, ਬੱਚੇ ਬੋਟਿੰਗ ਕਰ ਸਕਦੇ ਆ, ਆਪਾਂ ਵੀ ਕਰ ਸਕਦੇ ਹਾਂ, ਸਾਰੇ ਬੋਟਿੰਗ ਕਰਨ। ਬਾਕੀ ਘੁੰਮਣ ਫਿਰਨ ਨੂੰ ਬਹੁਤ ਵਧੀਆ ਵਾ ਇੱਥੇ, ਬੱਚਿਆਂ ਵਾਸਤੇ ਝੂਲੇ ਆ, ਹੋਰ ਵੀ ਘੁੰਮਣ ਫਿਰਨ ਨੂੰ ਬਹੁਤ ਵਧੀਆ।
ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜ ਹੈ ਜੀ, ਮੈਂ ਨਰੋਟ ਜੈਮਲ ਸਿੰਘ ਤੋਂ ਆਇਆ। ਕਾਫੀ ਸਮੇਂ ਤੋਂ ਪਹਿਲਾਂ ਇੱਥੇ ਅਸੀਂ ਆਉਂਦੇ ਸੀਗੇ ਘੁੰਮਣ ਲਈ ਤੇ ਕੁਝ ਕਾਰਨਾਂ ਕਰਕੇ ਇੱਥੇ ਅੱਗ ਲੱਗੀ ਤੇ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਜਾਨ ਮਾਲ ਦਾ, ਕਾਫੀ ਜ਼ਿਆਦਾ ਜਾਨਵਰ ਵੀ ਸੜ ਮਰ ਗਏ। ਉਸ ਤੋਂ ਬਾਅਦ ਅਸੀਂ ਹੁਣ ਸ਼ਾਸਨ ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਦੁਬਾਰਾ ਹਰਾ ਭਰਾ ਕੀਤਾ ਗਿਆ। ਤਾਂ ਅਸੀਂ ਕਾਫੀ ਦੇਰ ਬਾਅਦ ਇੱਥੇ ਆਉਣਾ ਹੋਇਆ ਤੇ ਅਸੀਂ ਤਾਂ ਸੋਚ ਰਹੇ ਸੀ ਕਿ ਜ਼ਿਆਦਾ ਨੁਕਸਾਨ ਹੋ ਗਿਆ ਹੋਣਾ, ਪਰ ਨਹੀਂ, ਜਦੋਂ ਇੱਥੇ ਆ ਕੇ ਦੇਖਿਆ ਤੇ ਨਜ਼ਾਰਾ ਕੁਝ ਹੋਰ ਸੀ। ਤੇ ਅਸੀਂ ਹੋਰ ਵੀ ਸਾਰੇ ਪਰਯਟਕਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਘੁੰਮਣ ਆਓ, ਕਿਉਂਕਿ ਜਿੱਦਾਂ ਦੀ ਵਾਇਲਡ ਲਾਈਫ ਸੈਂਚੁਰੀ ਤੁਹਾਡੀ ਪਹਿਲਾਂ ਸੀ, ਉਸੇ ਤਰ੍ਹਾਂ ਹਰੀ ਭਰੀ ਦੁਬਾਰਾ ਹੈ। ਜਿਹੜੇ ਇਹ ਸੋਚਦੇ ਹਨ ਕਿ ਜਾਂ ਸਾਰਾ ਕੁਝ ਇੱਥੇ ਅੱਗ ਦੇ ਕਾਰਨ ਨਸ਼ਟ ਹੋ ਗਿਆ, ਇੱਥੇ ਕੁਝ ਵੀ ਨਹੀਂ ਹੋਇਆ। ਸ਼ਾਸਨ ਤੇ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਉਸੇ ਤਰ੍ਹਾਂ ਇਹਨੂੰ ਮੇਨਟੇਨ ਕਰ ਦਿੱਤਾ। ਤੇ ਬੇਨਤੀ ਹੈ ਕਿ ਸਾਰੇ ਜਿੱਦਾਂ ਪਰਯਟਕ ਪਹਿਲਾਂ ਘੁੰਮਣ ਆਉਂਦੇ ਸੀ, ਉਸੇ ਤਰ੍ਹਾਂ ਹੀ ਇੱਥੇ ਸਥਲ ਤੇ ਆ ਕੇ ਵੱਧ ਤੋਂ ਵੱਧ ਰੌਣਕ ਵਧਾਓ ਜੀ। ਜਿਵੇਂ ਕਿ ਆਪ ਜੀ ਸਾਰੇ ਜਾਣਦੇ ਹੀ ਹੋ, ਪਹਿਲਾਂ ਵੀ ਜਿਹੜੇ ਆਏ ਹੋਏ ਨੇ ਸਾਰੇ ਦੇਖਦੇ ਆ ਕਿ ਬੋਟਿੰਗ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ ਇੱਥੇ, ਹੋਰ ਝੂਲੇ ਵਗੈਰਾ ਲੱਗੇ ਹੋਏ ਨੇ, ਨੈਟ ਵਗੈਰਾ ਬੱਚਿਆਂ ਦੇ ਖੇਡਣ ਲਈ ਬਹੁਤ ਹੀ ਵਧੀਆ ਸਪੋਟ ਬਣਾਇਆ ਹੋਇਆ ਹੈ ਘੁੰਮਣ ਦੇ ਲਈ। ਬਾਹਰੋਂ ਵੀ ਦੂਰੋਂ ਦੂਰੋਂ ਤੋਂ ਪਰਯਟਕ ਇੱਥੇ ਘੁੰਮਣ ਲਈ ਆਉਂਦੇ ਨੇ। ਤੇ ਉਸੇ ਤਰ੍ਹਾਂ ਜਿੱਦਾਂ ਪਿਕਨਿਕ ਮਨਾਉਣ ਲਈ ਜਾਂ ਹੋਰ ਵੀ ਆਪਣਾ ਪ੍ਰੀ ਵੈਡਿੰਗ ਸ਼ੂਟ ਲਈ ਵੀ ਇੱਥੇ ਕਾਫੀ ਜ਼ਿਆਦਾ ਦਰਸ਼ਕ ਆਉਂਦੇ ਨੇ ਤੇ ਬਹੁਤ ਹੀ ਅੱਛੀਆਂ ਫੈਸਿਲਿਟੀਜ਼ ਵਗੈਰਾ ਸਰਕਾਰ ਦੁਆਰਾ ਦਿੱਤੀਆਂ ਗਈਆਂ ਨੇ। ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਆਪਣੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਜੀ ਦਾ ਕਿ ਜਿਨ੍ਹਾਂ ਨੇ ਬਹੁਤ ਇਹਨੂੰ ਵਾਇਲਡ ਲਾਈਫ ਸੈਂਚੁਰੀ ਨੂੰ ਦੁਬਾਰਾ ਰਿਕਵਰ ਕੀਤਾ ਹੈ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ, ਉਹਨਾਂ ਨੇ ਬਹੁਤ ਹੀ ਜਲਦੀ ਇਹਨੂੰ ਰਿਕਵਰ ਕੀਤਾ ਸੀ। ਤੇ ਇਸ ਤੋਂ ਇਹ ਜੋ ਪਿਕਨਿਕ ਸਪੌਟ ਬਣਾਇਆ, ਪਹਿਲਾਂ ਅਸੀਂ ਦੂਰ ਦੂਰ ਵੱਡੇ ਵੱਡੇ ਸ਼ਹਿਰਾਂ 'ਚ ਸਾਨੂੰ ਜਾਣਾ ਪੈਂਦਾ ਸੀ ਆਪਣੀ ਫੈਮਿਲੀਜ਼ ਨੂੰ ਲੈ ਕੇ ਛੁੱਟੀਆਂ ਬਿਤਾਉਣ ਲਈ, ਜਾਂ ਕੋਈ ਗੈਸਟ ਆ ਜਾਂਦਾ ਸੀ ਤਾਂ ਸਾਡੇ ਏਰੀਏ 'ਚ ਕੋਈ ਘੁੰਮਣ ਲਈ ਥਾਂ ਨਹੀਂ ਸੀ। ਬਹੁਤ ਬਹੁਤ ਸ਼ੁਕਰ ਗੁਜ਼ਾਰ ਹਾਂ ਅਸੀਂ ਆਪਣੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਜੀ ਦਾ ਕਿ ਉਹਨਾਂ ਨੇ ਬਹੁਤ ਹੀ ਵਧੀਆ ਰਿਕਵਰ ਕੀਤਾ ਹੈ। ਮੈਂ ਇੱਕ ਵਾਰ ਸਾਰੇ ਆਪਣੇ ਫਰੈਂਡ ਸਰਕਲ ਜਾਂ ਸੋਸ਼ਲ ਮੀਡੀਆ ਨਾਲ ਜਿੰਨੇ ਵੀ ਯਾਰ ਦੋਸਤ ਜੁੜੇ ਹੋਏ ਨੇ, ਸੋਸ਼ਲ ਮੀਡੀਆ, ਇੰਸਟਾਗ੍ਰਾਮ ਫੈਮਿਲੀ ਜਾਂ ਚੈਨਲ ਦੁਆਰਾ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇੱਕ ਵਾਰ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ। ਤੁਹਾਡੀ ਵਾਇਲਡ ਲਾਈਫ ਸੈਂਚੁਰੀ ਪਹਿਲਾਂ ਦੀ ਤਰ੍ਹਾਂ ਹਰੀ ਭਰੀ ਹੈ।
ਹਾਂ, ਬਿਲਕੁਲ ਜੀ, ਇਹ ਜਿਹੜੀ ਅੱਗ ਲੱਗੀ ਸੀ ਇਸ sanctuary ਦੇ ਵਿੱਚ, ਜੋ ਕਿ ਅਣਸੁਖਾਵੀਂ ਘਟਨਾ ਸੀਗੀ, ਲੇਕਿਨ ਸਾਡੇ ਡਿਪਾਰਟਮੈਂਟ ਵੱਲੋਂ, ਮੰਤਰੀ ਸਾਹਿਬ ਵੱਲੋਂ ਔਰ ਲੋਕਲ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਵਾ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਹਰੀ ਭਰੀ ਕਰ ਦਿੱਤੀ ਗਈ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਵੀ ਇਹ ਤੋਂ ਹੋਰ ਜ਼ਿਆਦਾ ਵਧੀਆ ਇਹਨੂੰ ਬਣਾਇਆ ਜਾਵੇ, ਤਾਂ ਜੋ ਕਿ ਕਿਉਂਕਿ ਇਹ ਇੱਕ ਪਠਾਨਕੋਟ ਦੀ ਨਹੀਂ, ਇਸ punjab ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ, ਜਿੱਥੇ ਕਿ ਆਪਾਂ ਨੂੰ ਜੰਗਲੀ ਜਾਨਵਰ ਤੇ ਦਰਖਤ ਉਹ ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਹਾਂ। ਦੇਖੋ, ਇਹ ਵੱਖ-ਵੱਖ ਸਕੀਮਾਂ ਦੇ ਵਿੱਚ ਅਸੀਂ ਕੰਮ ਕਰਵਾਇਆ ਵਾ, ਕੁਛ ਜਿਹੜੇ ਆਪਣੇ NGO ਉਹਨਾਂ ਵੱਲੋਂ ਵੀ ਕੰਮ ਕਰਾਇਆ ਗਿਆ ਵਾ, ਤਾਂ ਉਹ ਕੀਤਾ ਜਾ ਰਿਹਾ ਵਾ, ਹਾਲੇ ਰੁਕਿਆ ਨਹੀਂ ਕੰਮ, ਕਿਉਂਕਿ ਜਿਹੜੇ ਫੰਡ ਜਿਹੜੇ ਆ ਉਹ ਜਿਹੜੇ ਸਾਡੇ ਜਿਹੜੇ ਆਉਂਦੇ ਨਰੇਗਾ ਦੇ ਵਿੱਚ ਵੀ ਕੰਮ ਕਰਾਇਆ, ਜੋ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਆਏ ਸੀ ਉਹਨਾਂ ਦਾ ਵਿੱਚ ਵੀ ਕੰਮ ਕਰਵਾਇਆ ਵਾ, ਕੁਛ NGO ਵੱਲੋਂ ਵੀ ਕੁਛ ਉੱਥੇ ਕੰਮ ਕੀਤੇ ਗਏ ਆ। ਔਰ ਸਾਡੇ ਵੱਲੋਂ ਇਹ ਆ ਵੀ ਜਿਹੜੇ ਅੱਗੇ ਤੋਂ ਅੱਗ ਨਾ ਲੱਗੇ ਉਹਦੇ ਵਾਸਤੇ ਵੀ ਸਾਡੇ ਵੱਲੋਂ ਜਿਹੜੇ ਨਾਲੋਂ ਨਾਲ ਕੰਮ ਕੀਤੇ ਜਾ ਰਹੇ, ਕਿਉਂਕਿ ਅੱਗੇ ਤੋਂ ਇਹ ਅਣਸੁਖਾਵੀਂ ਘਟਨਾ ਜਿਹੜੀ ਨਾ ਹੋਵੇ। ਇੱਦਾਂ ਜੀ ਸਾਡੇ ਵੱਲੋਂ ਜਿਹੜਾ ਇੱਕ ਪਹਿਲਾਂ ਇੱਕ ਇੰਸਪੈਕਸ਼ਨ ਹੱਟ ਆਪਾਂ ਉਹਨੂੰ ਬੋਲਦੇ ਆ, ਉਹ ਬਣਾਈ ਗਈ ਆ, ਜਿਹੜੀ ਕਿ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ, ਲੇਕਿਨ ਅਸੀਂ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਹੈਗਾ ਵੀ ਇੱਕ ਕੋਈ ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਜਾਂ ਕਿਸੇ ਕੋਈ ਅਫਸਰ ਨੇ ਜਾਂ ਕਿਸੇ ਨੇ ਆਉਣਾ, ਉਹ ਬੈਠਣ ਵਾਸਤੇ। ਨੰਬਰ 2, ਉੱਥੇ ਸਾਡੇ ਵੱਲੋਂ ਇੱਕ LCD ਵੀ ਲਗਾਈ ਜਾਊਗੀ, ਜਿਹਦੇ ਪੈਨ ਡਰਾਈਵ ਲਾ ਕੇ ਅਸੀਂ ਬੱਚਿਆਂ ਨੂੰ ਜਿਹੜੀ ਉਹਦੇ ਵਿੱਚ ਆਪਣਾ sanctuary ਬਾਰੇ ਤੇ ਜੰਗਲੀ ਜਾਨਵਰਾਂ ਤੇ ਵਾਇਲਡ ਲਾਈਫ ਬਾਰੇ, ਵਾਤਾਵਰਨ ਬਾਰੇ ਜਿਹੜੀ ਆ ਉਹ ਸੇਧ ਦੇਵਾਂਗੇ। ਮੇਰਾ ਲੋਕਾਂ ਨੂੰ, ਪਬਲਿਕ ਨੂੰ, ਸਕੂਲ ਜਿਹੜੇ ਅਧਿਕਾਰੀ ਆ ਜਾਂ ਸਕੂਲ ਦੀ ਮੈਨੇਜਮੈਂਟ ਆ, ਉਹਨਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਦੇਖੋ, ਜੰਗਲੀ ਜਾਨਵਰ ਤੇ ਜਿਹੜੇ ਦਰਖਤ ਆ, ਇਹ ਆਪਣੇ ਜੀਵਨ ਦਾ ਇੱਕ ਅਹਿਮ ਹਿੱਸਾ ਵਾ ਤੇ ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਆ। ਆਪਾਂ ਆਪਣੇ ਲਗਾਅ ਵਾਸਤੇ ਹੋਰ ਚੀਜ਼ਾਂ ਵੱਲ ਜਾ ਰਹੇ ਆ, ਲੇਕਿਨ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਵੱਲ ਨੂੰ ਲਿਆਈਏ, ਉਹਨਾਂ ਨੂੰ ਸਿੱਖਿਆ ਦਈਏ, ਉਹਨਾਂ ਜਾਨਵਰਾਂ ਤੇ ਦਰਖਤਾਂ ਬਾਰੇ ਉਹਨਾਂ ਨੂੰ ਚਾਨਣਾ ਆਪਣਾ ਦੱਸੀਏ ਵੀ ਆਹ ਦਰਖਤ ਜਿਹੜਾ ਇਸ ਕੰਮ ਆਉਂਦਾ ਵਾ ਤਾਂ ਆਹ ਜਿਹੜੇ ਜਾਨਵਰ ਆ ਸਾਡੇ ਵਾਸਤੇ ਇਹਨਾਂ ਦੀ ਕੀ ਮਹੱਤਤਾ ਵਾ। ਇਸ ਕਰਕੇ ਮੈਂ ਸਾਰੇ ਸਾਰੇ ਲੋਕ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਸਾਰੇ ਉੱਥੇ ਆਓ, ਕਿਉਂਕਿ ਉਹ ਜਿਹੜੀ sanctuary ਬਿਲਕੁਲ ਹਰੀ ਭਰੀ ਆ, ਔਰ ਕਾਫੀ tourist ਜਿਹੜੇ ਦੂਰ ਦੂਰ ਤੋਂ ਆ ਰਹੇ, ਬਾਹਰੋਂ ਵੀ ਜਿਹੜੇ tourist ਆ ਉਹ ਇਸ ਨੂੰ ਵੇਖਣ ਆਉਂਦੇ ਆ। ਤੇ ਆਪਾਂ ਲੋਕਲ ਹੁੰਦੇ ਹੋਏ ਵੀ ਆਪਾਂ ਕਈ ਵਾਰ ਨਹੀਂ ਜਾ ਪਾਉਂਦੇ, ਲੇਕਿਨ ਮੇਰੀ ਇਹ ਅਪੀਲ ਆ ਵੀ ਸਾਰੇ ਜਣੇ ਪਾਈਏ, ਬੱਚਿਆਂ ਨੂੰ ਇਹਦੇ ਵਾਸਤੇ ਇਹਦੇ ਵਿੱਚ ਜਿਹੜਾ ਯੋਗਦਾਨ ਪਵਾਈਏ ਬੱਚਿਆਂ ਦਾ ਵੀ ਤੇ ਆਪਾਂ ਉਹਨਾਂ ਨੂੰ ਸਿੱਖਿਆ ਦਈਏ। ਚਲੋ ਪਹਿਲਾਂ ਵੀ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਆਪਾਂ ਦੇਖੋ ਵੀ sanctuary ਸਾਡੀ ਇਕੱਲਿਆਂ ਦੀ ਨਹੀਂ, ਡਿਪਾਰਟਮੈਂਟ ਦੀ ਨਹੀਂ, ਸਰਕਾਰ ਦੀ ਨਹੀਂ, ਇਹ ਲੋਕਾਂ ਦੀ ਆ, ਕਿਉਂਕਿ ਲੋਕਾਂ ਨੂੰ ਹੀ ਆਕਸੀਜਨ ਮਿਲਣੀ ਆ, ਲੋਕਾਂ ਨੂੰ ਹੀ ਜਾਨਵਰਾਂ ਦਾ ਫਾਇਦਾ ਹੋਣਾ ਵਾ। ਇਸ ਕਰਕੇ ਮੇਰੇ ਵੱਲੋਂ ਪਹਿਲਾਂ ਅਪੀਲ ਕੀਤੀ ਗਈ ਸੀ ਵੀ ਆਪਾਂ ਸਾਰੇ ਜਾਣੇ ਇੱਕ ਰੁੱਖ ਮਾਂ ਦੇ ਨਾਂ ਜਾਂ ਆਪਣੇ ਬਰਥਡੇ ਤੇ ਜਾਂ ਆਪਣੀ ਐਨੀਵਰਸਰੀ ਤੇ ਜਾਂ ਬੱਚਿਆਂ ਦੇ ਬਰਥਡੇ ਤੇ ਆਪਾਂ ਲਵਾਈਏ, ਤਾਂ ਜੋ ਕਿ ਇਹ ਜਿਹੜੇ ਜ਼ਰੂਰੀ ਨਹੀਂ ਵੀ sanctuary ਦੇ ਵਿੱਚ ਹੀ ਲਵਾਈਏ, ਹੋਰ ਜਿਹੜੀਆਂ ਖਾਲੀ ਜਗ੍ਹਾ ਉੱਥੇ ਵੀ ਆਪਾਂ ਲਾ ਕੇ ਉਹਨਾਂ ਨੂੰ ਪਾਲੀਏ। ਲਾਉਣਾ ਹੈ ਬੂਟਾ ਜਿਹੜਾ ਬਹੁਤ ਸੌਖਾ, ਲੇਕਿਨ ਉਹਨੂੰ ਪਾਲਣਾ ਬਹੁਤ ਔਖਾ। ਆਪਾਂ ਪਾਲਣ ਤੱਕ 3-4 ਸਾਲ ਤੱਕ ਉਹਦੀ ਜਿੱਥੇ ਸੇਵਾ ਕਰ ਸਕੀਏ ਉੱਥੇ ਆਪਾਂ ਉਹਨੂੰ ਲਾਈਏ, ਤਾਂ ਜੋ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਜਿਹੜਾ ਭਵਿੱਖ ਆ ਆਪਣਾ, ਉਹਨਾਂ ਨੂੰ ਇਸ ਬਾਰੇ ਜਿਹੜੀ ਪਤਾ ਲੱਗ ਸਕੇ ਵੀ ਇਹ ਸਾਡੇ ਇਹਨਾਂ ਦਾ ਜਿਹੜਾ ਦਰਖਤਾਂ ਦਾ ਜਾਂ ਜਾਨਵਰਾਂ ਦਾ ਸਾਡੇ ਲਈ ਕਿੰਨਾ ਆਪਣਾ ਯੋਗਦਾਨ ਆ ਸਾਡੇ ਜੀਵਨ ਦੇ ਵਿੱਚ।